ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਛੇੜੀ ਗਈ ਹੈ ਜੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮੰਡੂਕ ਸੀਐਮ ਸਾਹਿਬ ਡੀਜੀਪੀ ਪੰਜਾਬ ਅਤੇ ਸਰ ਡੀਆਈਜੀ ਸਾਹਿਬ ਸਨ ਸਤਿੰਦਰ ਸਿੰਘ ਆਈਪੀਐਸ ਅਫਸਰ ਉਹਨਾਂ ਦੇ ਨਾਲ ਸੈਣੀ ਐਸਐਸਪੀ ਸਾਹਿਬ ਨਾਰਮਿੰਦਰ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਥਾਣਾ ਘਰੇਂਡਾ ਨੂੰ ਇੱਕ ਵੱਡੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ 1 ਕਿਲੋ ਜਿਹੜੀ ਆਇਸ ਡਰੱਗ ਆ ਉਹ ਅਸੀਂ ਬਰਾਮਦ ਕੀਤੀ ਹੈ। ਔਰ ਦੋਸ਼ੀਆਂ ਕੋਲੋਂ 1 ਲੱਖ 40 ਹਜ਼ਾਰ ਡਰੱਗ ਮਣੀ ਮਿਲੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ ਜਿਦੇ ਵਿੱਚ ਹੋਰ ਵੀ ਬਰਾਮਦਗੀ ਹੋਣ ਦੇ ਸਾਰਿਆਂ। ਇਸੇ ਤਰ੍ਹਾਂ ਹੀ ਇੱਕ ਦੂਸਰਾ ਮਕਦਮਾ ਦਰਜ ਕੀਤਾ ਗਿਆ ਜਿਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਛੋਟੇ ਲੈਵਲ ਤੇ ਪੈਡਲਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਮਕਦਮਾ ਦਰਜ ਕਰਕੇ ਉਹਨਾਂ ਕੋਲੋਂ 65 ਗ੍ਰਾਮ ਜਿਹੜੀ ਹੈਰਨ ਬਰਾਮਦ ਕੀਤੀ ਗਈ ਆ ਉਹ ਇੱਕ ਲਗ ਮਕਦਮਾ ਦਰਜ ਕੀਤਾ ਗਿਆ ਅਗਰੇ ਸ਼ਕਤੀ ਨਾਲ ਜਿਹੜਾ ਵਾ ਅਸੀਂ ਸਾਰੇ ਜਿਹੜਾ ਨਸ਼ੇ ਵੇਚਣ ਦਾ ਕੰਮ ਕਰਦੇ ਇਹਨਾਂ ਦੇ ਖਿਲਾਫ ਸ਼ਕਤੀ ਨਾਲ ਜਿਹੜਾ ਵਾ ਅਸੀਂ ਕਦਮ ਚੁੱਕ ਰਹੇ ਆਂ ਤੇ ਥੋੜੇ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਫਾਇਆ ਕਰਾਂਗੇ ਜਾਂ ਇਹ ਪੰਜਾਬ ਛੱਡ ਕੇ ਭੱਜਣਗੇ ਤੇ ਜਾਂ ਹੋਰੇ ਜੇਲ੍ਹ ਦੇ ਅੰਦਰ ਹੋਣਗੇ ਦੇਖੋ ਜੀ ਘ੍ਰਿੰਡਾ ਥਾਣਾ ਬਾਰਡਰ ਦੇ ਨਾਲ ਲੱਗਦਾ ਵਾ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜਾ ਵਾ ਸਮਗਲਰਾਂ ਦੀ ਹਮੇਸ਼ਾ ਤਾਂਗ ਰਹਿੰਦੀ ਆ ਵੀ ਇਥੋਂ ਡਰੋਨ ਥ्रू ਜਾਂ ਪਾਈਪ ਕਿਸੇ ਤਰੀਕੇ ਨਾਲ ਵੀ ਸਮਗਲਿੰਗ ਕੀਤੀ ਜਾਵੇ ਜਿਹੜੀ ਪਿੱਛੇ ਜਿਹੜੀ ਸੀ ਇੱਕ ਖੀਫੜੀ ਗਈ ਆ ਡਰੋਨ ਰਾਈ ਜਿਹੜੀ ਸੀ ਉਹ ਸਮਗਲਰ ਕੋਲੋਂ ਵੱਲੋਂ ਜਿਹੜੀ ਸੀ ਮੰਗਵਾਈ ਗਈ ਸੀ ਜਿਹਦੇ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ 30 ਕਿਲੋ ਹੈਰਨ ਜਿਹੜੀ ਰਿਕਵਰ ਕੀਤੀ ਇਹਦੇ ਉਹਦਾ ਮੁੱਖ ਦੋਸ਼ੀ ਅੰਦਰ ਆ ਇਸ ਕਰਕੇ ਉਹਦੇ ਵਿੱਚ ਵੀ ਸਖੂਤਾ ਨਾਲ ਕੰਮ ਕੀਤਾ ਗਿਆ ਤੇ ਅੱਗੇ ਵੀ ਤਫਤੀਸ਼ ਚੱਲ ਪੰਜਾਬ ਪੁਲਿਸ ਇਸ ਵੇਲੇ ਸਖਤ ਬਿਲਕੁਲ ਸਖਤੀ ਨਾਲ ਕੰਮ ਕਰ ਰਹੀ ਹੈ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਕੁਰਕ ਕਰਾਈਆਂ ਜਾਣਗੀਆਂ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਜਿਹੜਾ ਐਕਸਟਰਾ ਐਡੀਸ਼ਨ ਕਰਕੇ ਲਿਆ ਕੇ ਉਹਨਾਂ ਨੂੰ ਸਜਾ ਜਿਹੜੀਆਂ ਉਹਨਾਂ ਦੀਆਂ ਦਵਾਈਆਂ ਜਾਣ ਕੇ ਇਹ ਮਤ ਸੋਚਣ ਵੀ ਅਸੀਂ ਵਿਦੇਸ਼ਾਂ ਵਿੱਚ ਬੈਠ ਕੇ ਗਲਤ ਕੰਮ ਕਰਾਂਗੇ ਤੇ ਬਚ ਜਾਵਾਂਗੇ ਇਹੋ ਜਿਹਾ ਕੁਝ ਨਹੀਂ ਹੋ ਸਕਦਾ ਇਹਨਾਂ ਨੂੰ ਅਸੀਂ ਜਿਹੜਾ ਸਖਤੀ ਨਾਲ ਜੋ ਸਰਕਾਰ ਨੇ ਕਦਮ ਚੁੱਕਿਆ ਉਹ ਸਖਤੀ ਨਾਲ ਲਿਜਾ ਦੇਵਾਂਗੇ ਸਰ ਜੋ ਸੀ ਫੜੇ ਨੇ ਇੰਟਰੋਗੇਸ਼ਨ ਚੱਲ ਰਹੀ ਹੈ ਤਪਤੀਸ਼ ਦੌਰਾਨ ਜੋ ਅੱਗੇ ਗੱਲਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਜਿਹੜਾ ਵਾ ਕਿ ਹੋਰ ਬਰਾਮਦਗੀ ਲਈ ਕੋਸ਼ਿਸ਼ ਕੀਤੀ ਜਾਏਗੀ ਫਰਮ ਦਰਜ ਕੀਤਾ ਗਿਆ ਜਿਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਛੋਟੇ ਲੈਵਲ ਤੇ ਪੈਡਲਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਮਕਰਮਨ ਦਰਜ ਕਰਕੇ ਉਹਨਾਂ ਕੋਲੋਂ 65 ਗ੍ਰਾਮ ਜਿਹੜੀ ਹੈਰਨ ਬਰਾਮਦ ਕੀਤੀ ਗਈ ਆ ਉਹ ਇੱਕ ਲਗ ਮਕਦਮਾ ਦਰਜ ਕੀਤਾ ਗਿਆ ਅਗਰੇ ਸ਼ਕਤੀ ਨਾਲ ਜਿਹੜਾ ਵਾ ਅਸੀਂ ਸਾਰੇ ਜਿਹੜਾ ਨਸ਼ੇ ਵਿੱਚੋਂ ਦਾ ਕੰਮ ਕਰਦੇ ਇਹਨਾਂ ਦੇ ਖਿਲਾਫ ਸ਼ਕਤੀ ਨਾਲ ਜਿਹੜਾ ਵਾ ਅਸੀਂ ਕਦਮ ਚੁੱਕ ਰਹੇ ਆ ਤੇ ਥੋੜੇ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਫਾਇਆ ਕਰਾਂਗੇ ਜਾਂ ਇਹ ਪੰਜਾਬ ਛੱਡ ਕੇ ਭੱਜਣਗੇ ਤੇ ਜਾਂ ਹੋਰੇ ਜੇਲ੍ਹ ਦੇ ਅੰਦਰ ਹੋਣਗੇ ਦੇਖੋ ਜੀ ਘ੍ਰਿੰਡਾ ਥਾਣਾ ਬਾਰਡਰ ਦੇ ਨਾਲ ਲੱਗਦਾ ਵਾ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜਾ ਵਾ ਸਮਗਲਰਾਂ ਦੀ ਹਮੇਸ਼ਾ ਤਾਂਗ ਰਹਿੰਦੀ ਆ ਵੀ ਇਥੋਂ ਡਰੋਨ ਡਰੋ ਜਾਂ ਪਾਈਪ ਕਿਸੇ ਤਰੀਕੇ ਨਾਲ ਵੀ ਸਮਗਲਿੰਗ ਕੀਤੀ ਜਾਵੇ ਜਿਹੜੀ ਪਿੱਛੇ ਜਿਹੜੀ ਸੀ ਇੱਕ ਖੇਫੜੀ ਗਈ ਆ ਡਰੋਨ ਰਾਈ ਜਿਹੜੀ ਸੀ ਉਹ ਸਮਗਲਰ ਕੋਲੋਂ ਵੱਲੋਂ ਜਿਹੜੀ ਸੀ ਮੰਗਵਾਈ ਗਈ ਸੀ ਇਹਦੇ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ 30 ਕਿਲੋ ਹੈਰਨ ਜਿਹੜੀ ਰਿਕਵਰ ਕੀਤੀ ਤੇ ਉਹਦਾ ਮੁੱਖ ਦੋਸ਼ੀ ਅੰਦਰ ਆ ਇਸ ਕਰਕੇ ਉਹਦੇ ਵਿੱਚ ਵੀ ਸਖ਼ਤਤਾ ਨਾਲ ਕੰਮ ਕੀਤਾ ਗਿਆ ਤੇ ਅੱਗੇ ਵੀ ਤਬਤੀਸ਼ ਚੱਲਦੀ ਆ ਪੰਜਾਬ ਪੁਲਿਸ ਇਸ ਵੇਲੇ ਸਖਤ ਬਿਲਕੁਲ ਸਖਤੀ ਨਾਲ ਕੰਮ ਕਰ ਰਹੀ ਹੈ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਗੁਰਕ ਕਰਾਈਆਂ ਜਾਣਗੀਆਂ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਜਿਹੜਾ ਐਕਸਟਰੈਡੀਸ਼ਨ ਕਰਕੇ ਲਿਆ ਕੇ ਉਹਨਾਂ ਨੂੰ ਸਜ਼ਾ ਜਿਹੜੀਆਂ ਉਹਨਾਂ ਦੀਆਂ ਦਵਾਈਆਂ ਜਾਣਗੇ ਇਹ ਮਤ ਸੋਚਣ ਵੀ ਅਸੀਂ ਵਿਦੇਸ਼ਾਂ ਵਿੱਚ ਬੈਠ ਕੇ ਗਲਤ ਕੰਮ ਕਰਾਂਗੇ ਤੇ ਬਚ ਜਾਵਾਂਗੇ ਇਹੋ ਜਿਹਾ ਕੁਝ ਨਹੀਂ ਹੋ ਸਕਦਾ ਇਹਨਾਂ ਨੂੰ ਅਸੀਂ ਜਿਹੜਾ ਸਖਤੀ ਨਾਲ ਜੋ ਸਰਕਾਰ ਨੇ ਕਦਮ ਚੁੱਕਿਆ ਉਹ ਸਖਤੀ ਨਾਲ ਲਿਜਾਜ ਲੋ ਸਰ ਦੋਸ਼ੀ ਫੜੇ ਨੇ ਇੰਟਰੋਗੇਸ਼ਨ ਚੱਲ ਰਹੀ ਹੈ ਤਫਤੀਸ਼ ਦੌਰਾਨ ਜੋ ਅੱਗੇ ਗੱਲਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਜਿਹੜਾ ਵਾ ਕਿ ਹੋਰ ਬਰਾਮਦਗੀ ਲਈ